ਦੂਜਾ ਜਵਾਕ ਖੋਹ ਕੇ ਲੈ ਜਾਵੇ, ਦੌੜ ਜਾਏ, ਖੁੱਸ ਜਾਵੇ ਜਾਂ ਗਵਾਚ ਜਾਵੇ, ਐਂ ਕਹਿ ਲਓ, ਤੇ ਉਹ ਬੱਚਾ ਫਿਰ ਰੋਂਦਾ ਹੈ, ਧਾਹਾਂ ਮਾਰਦਾ ਹੈ। ਮਾਂ ਬਾਪ ਵਰਚਾ ਕੇ ਪੁੱਛਣ ਬਈ ਕੀ ਚਾਹੀਦਾ, ਤੇ ਸਿਆਣੇ ਮਾਂ ਬਾਪ ਤਾਂ ਸਮਝ ਜਾਂਦੇ ਵੀ ਇਹਦੇ ਰੋਣ ਦਾ ਕਾਰਨ ਕੀ ਆ, ਬਈ ਇਹਦੇ ਕੋਲ ਚੰਗਾ ਭਲਾ ਹੱਸਦਾ ਸੀ, ਖੇਡਦਾ ਸੀ, ਚੁੱਪ ਕੀਤਾ ਸੀ, ਖਿਡੌਣਾ ਦੂਰ ਗਿਆ ਤੇ ਰੋਣ ਲੱਗ ਪਿਆ। ਹੁਣ ਉਹ ਖਿਡੌਣਾ ਤਾਂ ਲਿਆ ਨਹੀਂ ਸਕਦੇ, ਉਹ ਗਵਾਚ ਗਿਆ, ਕੋਈ ਲੈ ਗਿਆ। ਮਾਂ ਬਾਪ ਕੀ ਕਰਦੇ ਨੇ, ਹੋਰ ਕਈ ਪ੍ਰਕਾਰ ਦੀਆਂ ਖੇਡਾਂ ਉਹਦੇ ਆਲੇ ਦੁਆਲੇ ਰੱਖ ਦਿੰਦੇ। ਫਿਰ ਉਹ ਰੋਂਦਾ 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 ਉਹਨਾਂ ਖਿਡੌਣਿਆਂ 'ਚ ਪਰਚ ਕੇ ਹੱਸਣ ਲੱਗ ਜਾਂਦਾ, ਤੇ ਜਿਹੜਾ ਅਸਲੀ ਖਿਡੌਣਾ ਸੀ ਉਹ ਵਿਸਰ ਜਾਂਦਾ, ਚੇਤੇ ਹੀ ਨਹੀਂ ਰਹਿੰਦਾ। ਜੀਵ ਜਦੋਂ ਜਨਮ ਲਿਆ ਨਾ ਸੰਸਾਰ ਵਿੱਚ, ਇਹ ਹੱਸਦਾ ਮੁਸਕਰਾਉਂਦਾ ਖੇਡਦਾ ਸੀ। ਕਾਹਦੇ ਨਾਲ? ਵਾਹਿਗੁਰੂ ਦੇ ਨਾਮ ਨਾਲ। ਜੇ ਖੁਸ਼ੀਆਂ ਨੇ ਤੇ ਵਾਹਿਗੁਰੂ ਕਰਕੇ ਨੇ, ਔਰ ਜ਼ਿੰਦਗੀ ਇਹ ਤੇ ਉਹਦੇ ਕਰਕੇ ਆ। ਜਦੋਂ ਲਿਵ ਸੁਰਤ ਟੁੱਟੀ, ਸਿਮਰਨ ਦੂਰ ਹੋਇਆ, ਦੂਰੀ ਪਈ, ਯਾਦ ਨਾ ਆਇਆ, ਚਿੱਤ ਵਿੱਚ ਨਾ ਵਸਿਆ, ਬਾਹਰੋਂ ਹੋਰ ਆਵਾਜ਼ਾਂ ਸੁਣਨ ਲੱਗ ਪਈਆਂ, ਹੋਰ ਧੁਨਾਂ ਸੁਣਨ ਲੱਗ ਪਈਆਂ, ਉਸ ਵੇਲੇ ਰੋਇਆ। ਤੇ ਰੋਣ ਦਾ ਕਾਰਨ ਇਹ ਸੀ ਕਿ ਜੇ ਮੇਰੇ ਕੋਲੋਂ ਚਲਾ ਗਿਆ ਸਤਨਾਮ ਵਾਹਿਗੁਰੂ, ਜੇ ਕੋਈ ਇੰਨੀ ਪਹੁੰਚ ਵਾਲਾ ਹੈਗਾ ਤੇ ਮੈਨੂੰ ਦਵਾ ਦਿਓ, ਮੈਨੂੰ ਦੇ ਦਿਓ। ਤੇ ਸੰਸਾਰ ਦੇ ਜੀਵਾਂ ਨੇ ਕੀ ਕੀਤਾ, ਸਮਝ ਨਾ ਆਈ। ਉਸ ਕਹਿੰਦੇ ਨੂੰ ਭੁੱਖ ਲੱਗੀ, ਭੁੱਖ, ਮਾਂ ਦਾ ਦੁੱਧ ਮੂੰਹ 'ਚ ਪਾਓ, ਮਾਂ ਦਾ ਦੁੱਧ, ਤੇ ਧੱਕੇ ਨਾਲ ਪਾਇਆ ਜੀ। ਸਿਆਣੇ ਬੈਠੇ ਹੋ, ਮਾਈਆਂ ਬੀਬੀਆਂ ਬਜ਼ੁਰਗ ਆਪ ਸਾਰੇ ਬੈਠੇ ਹੋ, ਜਦੋਂ ਪਹਿਲੀ ਵਾਰ ਬੱਚੇ ਦੇ ਮੂੰਹ 'ਚ ਦੁੱਧ ਪਾਇਆ ਜਾਂਦਾ, ਬੱਚਾ ਰੋਂਦਾ ਆ, ਦੁੱਧ ਨਹੀਂ ਫੜਦਾ, ਧੱਕੇ ਨਾਲ ਉਹਦੇ ਮੂੰਹ 'ਚ ਦੁੱਧ ਪਾਇਆ ਜਾਂਦਾ ਹੈ। ਤੇ ਉਹ ਮੂੰਹ 'ਚ ਦੁੱਧ ਪਾ ਕੇ ਵੀ ਫੇਰ ਵੀ ਰੋਈ ਜਾਂਦਾ, ਅੱਧਾ ਕੁ ਬਾਹਰ ਅੱਧਾ ਕੁ ਮੂੰਹ 'ਚ, ਐਸਤਾ ਐਸਤਾ ਨੂੰ ਸਵਾਦ ਲੱਗਦਾ ਹੈ, ਫਿਰ ਉਹ ਦੁੱਧ ਨਾਲ ਜੁੜ ਜਾਂਦਾ ਹੈ। ਤੇ ਮੇਰੇ ਮਹਾਰਾਜ ਬਾਣੀ ਅੰਦਰ ਵੀ ਕਹਿੰਦੇ ਕਹਿੰਦੇ ਰੋਇਆ ਤਾਂ ਸੀ ਨਾਮ ਲਈ, ਤੇ ਰੱਬ ਵੱਲ ਤਾਂ ਕੋਈ ਇਹਨੂੰ ਜੋੜ ਨਾ ਸਕਿਆ, ਉਹ ਰਸ ਦੇ ਨਾ ਸਕਿਆ। ਮਾਂ ਦੇ ਦੁੱਧ ਨੇ ਐਸੀ ਮਾਰੀ ਬੁੱਧ ਕਿ ਪਰਮਾਤਮਾ ਗਿਆ ਭੁੱਲ, ਮੁੜ ਕੇ ਸਾਰੀ ਉਮਰ ਦਾ ਰੋਣਾ ਗਲ ਪੈ ਗਿਆ। ਸੋ ਮਹਾਰਾਜ ਨੇ ਬਾਣੀ ਅੰਦਰ ਕਿਹਾ, ਮਾਝ ਰਾਗ ਦੀ ਵਾਰ ਪੜੋ। ਮਹਾਰਾਜ ਕਹਿੰਦੇ ਪਹਿਲੇ ਪਿਆਰ ਲੱਗਾ ਥਨ ਦੁੱਧ। ਜਦੋਂ ਰੱਬ ਨਾਲੋਂ ਪਿਆਰ ਟੁੱਟਾ ਨਾ ਇਹਦਾ, ਤੇ ਪਹਿਲੀ ਵਾਰ ਦੁਨੀਆ ਵਿੱਚ ਜੇ ਕਿਤੇ ਸਨੇਹ ਪਿਆ ਹੈ, ਮਾਂ ਨਾਲ ਨਹੀਂ, ਮਾਂ ਦੇ ਦੁੱਧ ਨਾਲ ਪਿਆ ਹੈ। ਇਹਦਾ ਰੋਣਾ ਵੀ ਦੁੱਧ ਆ, ਹੁਣ ਭੁੱਖ ਵੀ ਦੁੱਧ ਆ।
ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ। ਇਹ ਅੱਗੇ ਬਹੁਤ ਵਾਰ ਆ, ਮੈਂ ਪੜ੍ਹਨ ਲੱਗ ਪਿਆ, ਇਧਰ ਨੂੰ ਨਾ ਪਾ ਸੰਖੇਪ ਕਰਾਂ। ਇਹਦਾ ਇਹ ਸੁਰਤ ਸੰਸਾਰ ਵਿੱਚ ਚੱਲ ਪਈ ਏ, ਇਧਰ ਨੂੰ ਚੱਲ ਪਈ ਏ ਹੁਣ, ਔਰ ਦੁੱਖ ਨੇੜੇ ਆਉਣ ਲੱਗ ਪਏ, ਦੁੱਖ ਨਾਸ਼ਕ ਨਾਮ ਦੂਰ ਚਲਾ ਗਿਆ। ਮਹਾਰਾਜ ਕਹਿੰਦੇ ਦਾਤਾ ਉੱਥੇ ਦੁੱਖਾਂ ਤੋਂ ਰਹਿਤ ਸੀ, ਕਿਸੇ ਦਵਾਈ ਦੀ ਲੋੜ ਨਹੀਂ ਸੀ। ਉੱਥੇ ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹਿ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੁ ਤਾਰਨ ਹਾਰੇ। ਮਾਤਾ ਦਾ ਉਧਰ ਇੱਕ ਗੁਫਾ ਹੀ ਹੈ ਜੀ, ਉੱਥੇ ਸੁਰਤ ਜੁੜੀ ਏ, ਸੰਸਾਰ ਦੀ ਆਵਾਜ਼ ਨਹੀਂ ਪਹੁੰਚਦੀ। ਤੇ ਜਿਹੜੇ ਸੁਰਤ ਨੂੰ ਜੋੜਨ ਦਾ ਯਤਨ ਕਰਦੇ ਨਾ, ਉਹ ਵੀ ਸੰਸਾਰ ਦੀਆਂ ਆਵਾਜ਼ਾਂ ਤੋਂ ਇਕਾਗਰਤਾ ਬਣਾਉਂਦੇ, ਜਾਂ ਤਾਂ ਇਕੱਲੇ ਬੈਠਣਗੇ, ਜਾਂ ਕਈ ਕੋਈ ਜੰਗਲ 'ਚ ਇਕਾਗਰਤਾ ਬਣਾਉਂਦਾ ਹੈ, ਤੇ ਕਿਸੇ ਨੇ ਔਰ ਜਿਹੜਾ ਸੀ ਕੋਈ ਕਮਰਾ ਬਣਾ ਲਿਆ, ਕਿਸੇ ਨੇ ਜਿਹਨੂੰ ਅੱਜ ਭੋਰਾ ਕਹਿੰਦੇ ਉਹ ਬਣਾ ਲਿਆ, ਭੋਏ ਵਿੱਚ ਪੁੱਟ ਕੇ ਜਗ੍ਹਾ, ਬਈ ਇਕਾਗਰਤਾ ਬਾਹਰ ਦੀ ਆਵਾਜ਼ ਨਾ। ਤੇ ਉੱਥੇ ਵੀ ਗੁਫਾ ਤੇ ਉੱਥੇ ਵੀ ਗੁਫਾ, ਗੁਫਾ ਵਿੱਚ ਹੀ ਸੁਰਤ। ਮਹਾਰਾਜ ਕਹਿੰਦੇ ਨਾ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ ਵਜਾਇਆ ਵਾਜਾ ਪਾਉ ਨੌ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਉੱਥੇ ਵੀ ਗੁਫਾ ਵਿੱਚ ਸੁਰਤ ਜੁੜੀ ਸੀ, ਇੱਥੇ ਵੀ ਗੁਫਾ ਵਿੱਚ ਹੀ ਸੁਰਤ ਜੁੜਨੀ ਆ। ਭਾਵੇਂ ਘਰ ਵਾਲੇ ਕਮਰੇ 'ਚ ਬੈਠ ਤੇ ਭਾਵੇਂ ਖੇਤ ਦੀ ਵੱਟ ਤੇ ਬੈਠ, ਜਦੋਂ ਆਪਣੇ ਅੰਦਰ ਇਹ ਗੁਫਾ ਦੇ ਅੰਦਰ ਉਤਰੇਗਾ, ਵਾਜਾ ਉਦੋਂ ਹੀ ਵੱਜਣਾ ਈ, ਉਦੋਂ ਹੀ ਉਦੋਂ ਹੀ ਆਨੰਦ ਖੇੜਾ ਆਉਣਾ ਈ। ਮਹਾਰਾਜ ਉੱਥੇ ਤਹਿ ਤੁਮ ਰਾਖਣ ਹਾਰੇ, ਪਾਵਕ ਸਾਗਰ ਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਵਾਹਿਗੁਰੂ ਉੱਥੇ ਤਾਂ ਇੱਕ ਅੱਗ ਸੀ ਨਾ ਜਠਰ ਅਗਨੀ, ਇੱਥੇ ਪਤਾ ਨਹੀਂ ਕਿੰਨੇ ਕੁ ਪ੍ਰਕਾਰ ਦੀ ਅੱਗ ਹੀ ਸੰਸਾਰ ਦੇ ਵਿੱਚ ਲਹਿਰਾਂ ਹੀ ਸਭ ਪਾਸਿਓਂ ਸਾੜਨ ਲਈ ਮਚਾਉਣ ਲਈ ਆਉਂਦੀਆਂ ਏ। ਆਪ ਬਚਾਵੋ, ਰਕਸ਼ਾ ਕਰਨ ਵਾਲੇ ਵਾਹਿਗੁਰੂ ਆਪ ਸਾਡੀ ਰਕਸ਼ਾ ਕਰੋ, ਸਾਡੇ ਤਾਈਂ ਪਾਲਣਾ ਕਰੋ, ਬਚਾਉਣਾ ਕਰੋ, ਅਸੀਂ ਬਚ ਜਾਈਏ। ਬੜਾ ਲੰਬਾ ਵਿਸ਼ਾ ਮੈਂ ਪਹਿਲਾਂ ਬਿਆਨ ਕੀਤਾ, ਮੈਂ ਸੰਖੇਪ ਕਰਾਂ, ਸਮੇਂ ਦੇ ਅਧੀਨ ਰਹਿਣਾ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵਾਹਿਗੁਰੂ ਇਹ ਸੰਸਾਰ ਸਮੁੰਦਰ ਏ, ਪਾਵਕ ਸਾਗਰ ਅਥਾਹ, ਔਰ ਸੰਸਾਰ ਪਾਵਕ ਅੱਗ ਦਾ ਇਹ ਸਮੁੰਦਰ ਏ। ਸੰਸਾਰ ਇਹਦੇ ਵਿੱਚ ਕਾਮ ਦੀਆਂ ਔਰ ਲਹਿਰਾਂ ਵਿਆਪਦੀਆਂ, ਕਾਮ ਕ੍ਰੋਧ ਆਦ ਮਗਰਮੱਛ ਜਿਹੜੇ ਆ ਨਾ ਵੱਡੇ ਵੱਡੇ ਮੂੰਹ ਅੱਡ ਕੇ ਖੜੇ ਨੇ, ਸਾਬਤਾ ਹੀ ਮਨੁੱਖ ਨਿਗਲ ਜਾਂਦੇ ਆ ਉਹਦਾ ਜੀਵਨ ਸਾਬਤਾ ਹੀ। ਔਰ ਮਹਾਰਾਜ ਆਪ ਇਹਦੇ ਵਿੱਚੋਂ ਤਾਰੋ, ਤ੍ਰਿਸ਼ਨਾ ਦੀ ਅਗਨੀ ਦੀਆਂ ਲਹਿਰਾਂ ਨੇ। ਇੱਥੇ ਮਹਾਰਾਜ ਸਾਨੂੰ ਇਹਦੇ ਵਿੱਚੋਂ ਬਚਾਉਣਾ ਕਰੋ, ਤੁਸੀਂ ਇਹਦੇ ਚੋਂ ਬਚਾ ਸਕਦੇ ਹੋ, ਕੋਈ ਹੋਰ ਨਹੀਂ। ਫਿਰ ਜਦੋਂ ਪਤਾ ਲੱਗ ਜਾਂਦਾ ਪ੍ਰਭੂ ਦਾ, ਫਿਰ ਸਿਮਰਨ ਕਰਨ ਲੱਗ ਜਾਂਦਾ। ਸੰਸਾਰ ਵਿੱਚ ਜੀਵ ਨਿਰੰਕਾਰ ਨਾਲ ਉਹ ਟੁੱਟੀ ਸੁਰਤ ਗੰਢਣ ਵਾਸਤੇ ਪ੍ਰਭੂ ਦੇ ਕੋਲ ਪ੍ਰਾਰਥਨਾਵਾਂ ਕਰਦਾ ਹੈ, ਨਿਤਨੇਮ ਕਰਕੇ, ਸਿਮਰਨ ਕਰਕੇ, ਸੇਵਾ ਕਰਕੇ। ਪ੍ਰਭੂ ਟੁੱਟੀ ਗੰਢੋ ਨੂੰ ਇਹ ਇਲਮ ਹੋ ਗਿਆ, ਪਤਾ ਲੱਗ ਗਿਆ ਦੁਨੀਆ 'ਚ ਕੋਈ ਗੰਢਣ ਵਾਲਾ ਨਹੀਂ। ਟੁੱਟੀ ਗੰਢ ਨਹਾਰ ਗੋਪਾਲ ਸਰਬਜੀਆ ਆਪੇ ਪ੍ਰਤਪਾਲ, ਇਹ ਮੇਰੀ ਟੁੱਟੀ ਗੰਢ ਸਕਦਾ ਹੈ। ਤੇ ਜਿਨ੍ਹਾਂ ਦੀ ਟੁੱਟ ਗਈ ਨਾ ਉਹ ਰੁਲ ਗਏ, ਤੇ ਜਿਨ੍ਹਾਂ ਦੀ ਗੰਢੀ ਗਈ ਉਹ ਗੁਰੂ ਦੇ ਖਜ਼ਾਨੇ ਪੈ ਗਏ। ਟੁੱਟੀ ਸੀ ਕਿਤੇ ਮੂਲੇ ਖੱਤਰੀ ਦੀ ਮਹਾਰਾਜ ਨਾਲੋਂ, ਕਿਉਂਕਿ ਲੁਕ ਗਿਆ ਸੀ ਗੁਰੂ ਤੋਂ। ਤੇ ਫਿਰ ਜਦੋਂ ਚੜ੍ਹਾਈ ਕਰ ਗਿਆ, ਫਿਰ ਮਹਾਰਾਜ ਸਾਹਿਬ ਕਹਿੰਦੇ ਵੀ ਹੁਣ ਤਾਂ ਲੁਕ ਗਿਆ ਸਾਂ, ਤੇ ਕਹਿੰਦੇ ਬਈ ਦਸਵੇਂ ਜਾਮੇ ਚਾਵਾਂਗੇ ਉਦੋਂ ਨਾ ਲੁਕ ਜੀ। ਫਿਰ ਦਸਮ ਪਾਤਸ਼ਾਹ ਨੇ ਖਰਗੋਸ਼ ਦੀ ਜੂਨੀ ਪੈਦਾ ਆਧਾਰ ਕੀਤਾ ਸੀ। ਹਜ਼ੂਰ ਸਾਹਿਬ ਜਿਹੜੇ ਜਾਂਦੇ ਹੋ ਨਾ, ਆਪ ਜੀ ਨੂੰ ਪਤਾ ਹੈ, ਉੱਥੇ ਜਾ ਕੇ ਦੇਖਿਆ ਸ਼ਿਕਾਰ ਘਾਟ ਸਥਾਨ ਤੇ, ਉੱਥੇ ਉਹਦਾ ਆਧਾਰ ਕੀਤਾ। ਟੁੱਟੀ ਗੰਢਣਹਾਰ, ਟੁੱਟੀ ਲਿਵ ਜਿਹੜੀ ਟੁੱਟੀ ਆ, ਤੇ ਟੁੱਟਦੀ ਗੁਰੂ ਨਾਲੋਂ ਜਦੋਂ ਅਸੀਂ ਦੂਰ ਜਾਂਦੇ, ਟੁੱਟ ਗਈ ਸੀ ਕਿਤੇ ਨਾਤਾ ਭਾਈ ਮਹਾਂ ਸਿੰਘ ਹੋਣਾ ਦਾ, ਛੱਡ ਆਏ ਸੀ ਗੁਰੂ ਨੂੰ ਬੇਦਾਵਾ ਲਿਖ ਕੇ, ਤੇ ਆ ਕੇ ਜਦ ਖਿਦਰਾਣੇ ਦੀ ਧਰਤੀ ਤੇ ਆਪਣਾ ਖੂਨ ਡੋਲਿਆ ਤੇ ਗੁਰੂ ਨੇ ਗੋਦ ਵਿੱਚ ਲਿਆ, ਮਹਾਰਾਜ ਨੇ ਉਦੋਂ ਗੰਢ ਲਈ, ਉਹਨਾਂ ਨੂੰ ਜੋੜ ਲਿਆ, ਮੁੜ ਕੇ ਆ ਗਏ ਨਾ। ਸਾਡਾ ਤਾਂ ਇਹ ਹੀ ਨਹੀਂ ਪਤਾ ਸੰਗਤ ਜੀ, ਇੱਕ ਵਾਰੀ ਦੂਰ ਚਲੇ ਗਏ ਸੁਰਤ ਕਰਕੇ, ਸਰੀਰ ਕਰਕੇ, ਪਰਿਵਾਰ ਕਰਕੇ, ਕਾਰੋਬਾਰ ਕਰਕੇ, ਜਿਉਂਦੇ ਜੀ ਮਿਲਾਂਗੇ ਗੁਰੂ ਨੂੰ ਕਿ ਨਹੀਂ ਮਿਲਾਂਗੇ। ਉਹ ਤਾਂ ਭਲੇ ਸੀ ਉਹਨਾਂ ਦੀ ਗੰਢੀ ਗਈ, ਉਹਨਾਂ ਨੂੰ ਪਤਾ ਲੱਗ ਗਿਆ। ਸਾਨੂੰ ਤਾਂ ਇਹ ਸਮਝ ਹੀ ਨਹੀਂ ਆਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਦਾਤਾ ਤੇਰੇ ਤੋਂ ਬਗੈਰ ਕੋਈ ਨਹੀਂ ਉਹ ਰੱਖਿਆ ਕਰ ਸਕਦਾ। ਭਾਈ ਮਹਾਂ ਸਿੰਘ ਨੇ ਕਿਹਾ ਸੀ, ਦਾਤਾ ਜਿੰਨਾ ਚਿਰ ਬੇਦਾਵਾ ਪਾੜ ਕੇ ਸਾਡੀ ਗੰਢ ਦਾ ਨਹੀਂ ਹੋ, ਸਾਨੂੰ ਸੱਚਖੰਡ ਤਾਂ ਕਿਧਰੇ ਰਿਹਾ, ਕਿਤੇ ਨਰਕਾਂ 'ਚ ਵੀ ਜਗ੍ਹਾ ਨਹੀਂ ਮਿਲਣੀ, ਗੁਰੂ ਤੋਂ ਬਗੈਰ ਜਗ੍ਹਾ ਨਹੀਂ ਮਿਲਣੀ, ਪਤਾ ਨਹੀਂ ਕਿਹੋ ਜਿਹੀਆਂ ਜੋਨੀਆਂ ਜਾਵਾਂਗੇ। ਮਹਾਰਾਜ ਫਿਰ ਪਿਆਰ ਚਾਹੇ ਬੇਦਾਵਾ ਪਾੜਿਆ ਤੇ ਛਾਤੀ ਨਾਲ ਲਾਇਆ, ਉਹਨਾਂ ਨੂੰ ਮੁਰਾਤਬੇ ਬਖਸ਼ੇ, ਸਰਦਾਰੀਆਂ ਰਾਜ ਪਾਟ ਬਖਸ਼ੇ। ਮਹਾਰਾਜ ਉਵੇਂ ਸਾਡੀ ਰੱਖਿਆ ਕਰੋ, ਉਹ ਸਾਡੀ ਗੰਢੀ ਜਾਏ। ਮਾਧੋ ਤੂੰ ਠਾਕੁਰ ਸਿਰ ਮੇਰਾ ਮੋਰਾ, ਹੇ ਮਾਇਆ ਦੇ ਪਤੀ ਮਾਲਕ ਵਾਹਿਗੁਰੂ ਜੀ, ਤੁਸੀਂ ਮੇਰੇ ਸ਼ਰੋਮਣੀ ਮਾਲਕ ਹੋ। ਸ਼ਰੋਮਣੀ ਇਸ ਕਰਕੇ ਆ, ਜਿੰਨੇ ਦੁਨੀਆ ਦੇ ਮਾਲਕ ਹੈ ਨਾ, ਸਭ ਉਹਦੇ ਤੋਂ ਮੰਗਦੇ ਆ। ਰਾਜੇ ਮਹਾਰਾਜੇ ਜਿੰਨੇ ਅਵਤਾਰ ਔਲੀਏ ਉਹਦੇ ਤੋਂ ਮੰਗਦੇ ਨੇ। ਵਾਹਿਗੁਰੂ ਤੂੰ ਮੇਰਾ ਉਹ ਮਾਲਕ ਹੈ, ਸਾਰਿਆਂ ਦਾ ਸ਼ਰੋਮਣੀ ਹੈ, ਜਿਹੜੇ ਸਾਰੇ ਤੇਰੇ ਤੋਂ ਮੰਗਦੇ ਨੇ, ਤੇਰੇ ਤੋਂ ਮੰਗ ਕੇ ਅੱਗੇ ਵਰਤਾਉਂਦੇ ਨੇ। ਮਹਾਰਾਜ ਇਹਾ ਊਹਾ ਤੁਹਾਰੋ ਧੋਰਾ, ਇਹਾ ਇਸ ਲੋਕ ਵਿੱਚ ਜਿੱਥੇ ਆਪਾਂ ਜ਼ਿੰਦਗੀ ਬਸਰ ਕਰ ਰਹੇ ਹਾਂ, ਕਾਰੋਬਾਰ ਕਰ ਰਹੇ ਹਾਂ, ਇੱਥੇ ਵੀ ਤੇਰਾ ਆਸਰਾ ਹੈ। ਜੇ ਉਹਦਾ ਆਸਰਾ ਨਾ ਨਾ ਹੋਵੇ, ਕਈ ਆਪਣੇ ਨਾਲ ਹੀ ਤੁਰ ਕੇ ਨਾਲ ਰਹਿ ਕੇ ਆਪਣੀਆਂ ਜੜ੍ਹਾਂ ਵੱਢਦੇ ਹੁੰਦੇ ਨੇ, ਆਪਣੇ ਪਰਿਵਾਰ ਦਾ ਬੁਰਾ ਜਾਂ ਆਪਣਾ ਬੁਰਾ ਲੋਚਣਗੇ। ਤੇ ਜੇ ਪ੍ਰਭੂ ਬਚਾਉਣ ਵਾਲਾ ਨਾ ਹੋਵੇ ਤੇ ਦੂਜਾ ਗਲ 'ਚ ਗੂਠਾ ਦੇ ਕੇ ਉਸੇ ਲਈ ਬੰਨੇ ਕਰਦੇ। ਇਹ ਤਾਂ ਪਰਮਾਤਮਾ ਹੈ ਮਹਾਰਾਜ, ਇੱਥੇ ਵੀ ਤੇਰਾ ਆਸਰਾ ਹੈ ਤੇ ਉੱਥੇ ਤਾਂ ਕੋਈ ਹੈਲਪ ਕਰਨ ਵਾਲਾ ਹੋਣਾ ਹੀ ਨਹੀਂ, ਉੱਥੇ ਵੀ ਤੇਰਾ ਆਸਰਾ ਹੈ, ਤੂੰ ਬਚਾ ਸਕਦਾ ਹੈ ਲੋਕ ਵਿੱਚ ਵੀ ਪਰਲੋਕ ਵਿੱਚ ਵੀ। ਊਹਾ ਹੁਕਮ ਤੁਮਾਰਾ ਸੁਣੀਐ, ਉੱਥੇ ਵੀ ਤੇਰਾ ਹੁਕਮ ਹੀ ਚੱਲਦਾ ਹੈ, ਕਿਸੇ ਦੂਜੇ ਦਾ ਨਹੀਂ। ਈਹਾ ਹਰ ਜਸ ਤੇਰਾ ਭਣੀਐ, ਇੱਥੇ ਤੇਰਾ ਹਰ ਜਸ ਨਾਮ ਜਪੀਏ, ਸਿਮਰਨ ਕਰੀਏ, ਨਿਤਨੇਮ ਕਰੀਏ, ਸੇਵਾ ਕਰੀਏ, ਇੱਥੇ ਕਰਾਂਗੇ ਤੇ ਅੱਗੇ ਤੇਰਾ ਹੀ ਹੁਕਮ ਚੱਲਣਾ ਹੈ ਮਹਾਰਾਜ। ਪਰ ਜੀਵਾਂ ਦੀ ਬਿਰਤੀ ਐਸੀ ਬਣ ਗਈ, ਕੀਤੇ ਕਉ ਮਿਰੈ ਸਮਾਨੈ। ਮਹਾਰਾਜ ਜਿਹੜੀਆਂ ਚੀਜ਼ਾਂ ਤੇਰੀਆਂ ਕੀਤੀਆਂ ਬਣਾਈਆਂ ਹੈ ਨਾ, ਜਿਨ੍ਹਾਂ ਦਾ ਕਰਤਾ ਤੂੰ ਆ, ਪੁੱਤਰ ਧੀਆਂ ਪਰਿਵਾਰ ਰਾਜ ਪਾਟ ਪੀਰ ਪੈਗੰਬਰ ਔਲੀਏ ਅਵਤਾਰ ਨੇ ਪਰਮਾਤਮਾ ਦੇ ਪੈਦਾ ਕੀਤੇ ਨਾ, ਤੇ ਮਨੁੱਖ ਮਾਤਰ ਨੇ ਕੀ ਕਿਹਾ, ਉਹਨਾਂ ਨੂੰ ਰੱਬ ਮੰਨ ਲਿਆ। ਬਈ ਇਹ ਇਹ ਤਾਂ ਜੀ ਸੁਮੇਰ ਪਰਬਤ ਤੋਂ ਵੀ ਵੱਡੇ ਨੇ, ਇਹ ਹੀ ਮੇਰਾ ਆਸਰਾ। ਤੇ ਪਰਮਾਤਮਾ ਨੂੰ ਕਿਹੜੀ ਜਗ੍ਹਾ ਦਿੱਤੀ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਰਨਹਾਰ ਤ੍ਰਿਣ ਜਾਣੈ, ਜਿਹੜਾ ਕਰਤਾ ਕਰਨ ਵਾਲਾ, ਬਨਾਵਟ ਬਣਾਉਣ ਵਾਲਾ, ਸੰਸਾਰ ਦੀ ਉਤਪਤੀ ਪਾਲਣਾ ਲੈਤਾ ਕਰਨ ਵਾਲਾ ਪ੍ਰਭੂ ਆ ਨਾ, ਉਹਨੂੰ ਐਉਂ ਜਾਣਿਆ ਜਿਵੇਂ ਇੱਕ ਘਾਹ ਦਾ ਤਿਣਕਾ ਪਿਆ ਹੁੰਦਾ ਨਾ, ਘਾਹ ਦਾ ਤਿਣਕਾ, ਤੇ ਉਹਦੀ ਕੋਈ ਵੈਲਿਊ ਨਹੀਂ ਸਮਝਦੇ, ਪੈਰ ਰੱਖ ਕੇ ਲਤਾੜ ਕੇ ਉੱਪਰ ਦੀ ਸਾਰੇ ਤੁਰੇ ਜਾਂਦੇ ਆ। ਗੁਸਤਾਖੀ ਮਾਫ, ਰੱਬ ਨੂੰ ਮਨੁੱਖ ਐਉਂ ਸਮਝ ਲੱਗ ਪਏ, ਇਹਨੂੰ ਕੀ ਆ, ਕੋਈ ਨਹੀਂ, ਇਹਨੂੰ ਕੀ ਆ, ਬਾਬਾ ਜੀ ਨੂੰ ਪਹਿਲਾਂ ਮਨਾਈਏ, ਇਹਦਾ ਕੀ ਆ, ਫਲਾਣੇ ਬਾਬੇ ਦੇ ਪਹਿਲਾਂ ਚੱਲ ਗਏ, ਇਹਦਾ ਕੀ ਆ, ਸਾਰਾ ਕੁਝ ਇਸੇ ਦਾ। ਇਹਨੂੰ ਜਿਹੜਾ ਸੀ ਘਾਹ ਦੇ ਤਿਨਕੇ ਦੀ ਤਰ੍ਹਾਂ ਸਮਝਣ ਲੱਗ ਪਿਆ, ਜਿਹੜੇ ਇਹਦੀ ਬਣਤਰ ਬਣਾਈ ਸੀ ਨਾ, ਉਹਨਾਂ ਦੇ ਨਾਲ ਬੜਾ ਪਿਆਰ ਕਰਨ ਲੱਗ ਪਿਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤ ਜੋ ਕੁਝ ਇਹਨੇ ਸਾਡੇ ਘਰ 'ਚ ਦਿੱਤਾ, ਜ਼ਿੰਦਗੀ 'ਚ ਦਿੱਤਾ ਨਾ, ਉਹ ਸਾਨੂੰ ਬੜਾ ਪਿਆਰਾ ਹੈ। ਤੇ ਦੇਣ ਵਾਲਾ ਦਾਤਾ ਜਿਹੜਾ ਵਾਹਿਗੁਰੂ ਹੈ, ਅਰਦਾਸਾਂ ਬੇਨਤੀਆਂ ਕੀਤੀਆਂ, ਪੁੱਤਰ ਧੀ ਘਰੇ ਆ ਗਿਆ।
ਤੇ ਹੁਣ ਕੋਈ ਤੁਹਾਨੂੰ ਲਿਆ ਕੇ ਲੱਖ ਰੁਪਈਆ ਦੇਵੇ, ਆਪਣਾ ਪੁੱਤਰ ਧੀ ਦੇ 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 ਦਿਆਂਗੇ? ਕਹਾਂਗੇ ਨਾ ਨਾ ਨਾ। ਤੇ ਕਿਤੇ ਉਹਨੂੰ ਕੋਈ ਰੋਗ ਲੱਗ ਜੇ, ਭਾਵੇਂ ਸਾਰੀ ਜਾਇਦਾਦ ਭੋਏ ਭਾਂਡਾ ਵੇਚ ਕੇ ਬਚਾਉਣਾ ਪਵੇ, ਬਚਾਵਾਂ ਬਚਾਉਣ ਦਾ ਯਤਨ ਕਰਾਂਗੇ। ਤੇ ਜਿਹਨੇ ਉਹ ਦਾਤ ਦਿੱਤੀ ਆ, ਤੇ ਉਹਦੇ ਲਈ ਜਦੋਂ ਵਾਰੀ ਆਉਂਦੀ ਆ ਨਾ, ਜੇ ਰੁਮਾਲਾ ਖਰੀਦਣਾ ਹੋਵੇ ਤੇ ਫਿਰ ਕਹਿੰਦੇ ਵੀ ਦੇ ਦਿਓ ਭਾਈ। ਉਹ ਭਾਈਆਂ ਨੇ ਵੀ ਅੱਗੇ ਉਹੋ ਜਿਹਾ ਰੱਖਿਆ ਹੁੰਦਾ ਦੁਕਾਨ ਵਾਲਿਆਂ ਕੱਢ ਕੇ ਅੱਗੇ। ਜੇ ਉਹ ਇਹ ਨਹੀਂ ਵੀ ਐਡੀ ਵੱਡੀ ਉਹਨੇ ਅਮੋਲਕ ਦਾਤ ਦਿੱਤੀ ਆ, ਤੇ ਜੇ ਆਪਦਾ ਸੂਟ ਲੈਣਾ ਹੋਵੇ ਨਾ, ਮੈਂ ਅੱਗੇ ਵੀ ਕਈ ਵਾਰ ਆਖਿਆ ਮਾਈਆਂ ਬੀਬੀਆਂ ਭਾਈਆਂ ਨੇ, ਪਤਾ ਨਹੀਂ ਅੱਧੀ ਦੁਕਾਨ ਖਿਲਾਰ ਦਈਏ, ਤੇ ਮਹਾਰਾਜ ਦੇ ਰੁਮਾਲੇ ਨੂੰ ਕਦੇ ਵੇਖਿਆ ਹੀ ਨਹੀਂ ਵੀ ਅੱਧਾ ਭਾਵੇਂ ਪਾਟਾ ਹੋਵੇ, ਭਾਵੇਂ ਵਿੱਚ ਉਹ ਜੁੜਿਆ ਹੋਵੇ, ਦੋ ਜਾਣੇ ਖਿੱਚ ਖਿੱਚ ਕੇ ਉਹਨੂੰ ਲਾਉਣ ਵੀ ਫੇਰ ਇਹ ਚੰਗਾ ਸੁੰਦਰ ਚੀਜ਼ ਲਿਆਓ, ਭਾਵੇਂ ਥੋੜ੍ਹੀ ਲਿਆਓ, ਤੁਹਾਨੂੰ ਕਿੱਡੀ ਵੱਡੀ ਗੁਰੂ ਨੇ ਦਾਤ ਦਿੱਤੀ ਆ। ਔਰ ਪਹਿਲੀ ਗੱਲ ਤਾਂ ਹੈ ਕਿ ਗੁਰਦੁਆਰਾ ਸਾਹਿਬ ਵਿਖੇ ਉਹ ਪੁੱਛੋ ਵੀ ਇੱਥੇ ਰੁਮਾਲ ਚਾਹੀਦਾ, ਇੱਥੇ ਸੁਖਾਸਨ ਦਾ ਕੱਪੜਾ ਚਾਹੀਦਾ, ਚਾਦਰ ਚਾਹੀਦੀ, ਕੀ ਚਾਹੀਦਾ, ਉਹਦੇ ਮੁਤੱਲਕ ਜੇ ਲਿਆਉਣਾ ਤੇ ਚੰਗੀ ਸੁੰਦਰ ਚੀਜ਼ ਵੇਖ ਕੇ ਲਿਆਓ, ਬੇਸ਼ੱਕ ਉਹ ਇੱਕ ਗੁਲਦਸਤਾ ਹੀ ਲਿਆ ਕੇ ਕਿਉਂ ਨਾ ਹੋਵੇ ਭੇਟ ਕੀਤਾ, ਉਹ ਤਾਂ ਹੋਵੇ ਨਾ ਜਿਹੜਾ ਮਹਾਰਾਜ ਦੇ ਕੋਲ ਹੈ। ਆਪਾਂ ਕਿਸੇ ਨੂੰ ਭੇਟ ਚੀਜ਼ ਕਰਦੇ ਕਿ ਨਹੀਂ ਕਰਦੇ? ਆਪਾਂ ਕਹਿੰਦੇ ਨੇ ਬੜੀ ਮੇਰੀ ਮਦਦ ਕੀਤੀ ਸੀ ਔਰ ਬਹੁਤ ਉਹਦਾ ਅਹਿਸਾਨਮੰਦ ਹੁੰਨੇ ਆ। ਮਹਾਰਾਜ ਕਹਿੰਦੇ ਸੱਜਣਾ ਰੱਬ ਦਾ ਅਹਿਸਾਨ ਭੁੱਲ ਗਿਆ ਓਏ, ਤੂੰ ਰੱਬ ਨੂੰ ਮਨਾ, ਉਹਦੇ ਕੋਲ ਆਉਣਾ ਹੀ ਇੰਨੀ ਖੁਸ਼ੀ ਨਾਲ, ਇੰਨੀ ਭਾਵੇਂ ਤੁੱਛ ਜਿਹੀ ਭੇਟਾ ਹੋਵੇ ਹੋਵੇ ਵਧੀਆ, ਵੇਖ ਵੇਖ ਕੇ ਵੇਖ ਵੇਖ ਕੇ ਲੱਭ ਲੱਭ ਕੇ ਲਿਆਂਦੀ ਹੋਵੇ, ਇਹ ਮੇਰੇ ਦਾਤੇ ਲਈ ਆ, ਦਾਤੇ ਲਈ ਉਹ ਚੇਤੇ ਆਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਹੀਂ ਮਰਨ ਵਿਚਾਰਾ। ਜਾਣਦਾ ਹੀ ਨਹੀਂ ਕਿ ਇੱਕ ਦਿਨ ਦੁਨੀਆ ਤੋਂ ਰੁਖਸਤ ਹੋਣਾ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਤੂੰ ਦਾਤਾ ਮੰਗਣ ਕੋ ਸਗਲੀ, ਮਹਾਰਾਜ ਤੂੰ ਹੈ ਦਾਤਾ, ਸਾਰਿਆਂ ਨੂੰ ਦਾਤਾਂ ਦੇਣ ਵਾਲਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਅਗੰਤ ਭਰੇ ਭੰਡਾਰ। ਉਹਦੇ ਭੰਡਾਰੇ ਮੁੱਕਦੇ ਹੀ ਨਹੀਂ, ਤੇ ਉਹ ਭੰਡਾਰਿਆਂ ਦਾ ਮਾਲਕ ਬਣਾਉਂਦਾ, ਮੰਗਤਾ ਨਹੀਂ ਬਣਾਉਂਦਾ। ਉਹ ਕਹਿੰਦਾ ਤੂੰ ਜਪ ਜੋੜ, ਇਹਨਾਂ ਤੱਕ ਪਹੁੰਚ ਤਾਂ ਸਹੀ, ਆਪਣਾ ਹੱਥ ਤਾਂ ਇਹਨਾਂ ਤੱਕ ਲਿਆ, ਇਹਨਾਂ ਚੋਂ ਚੱਕ ਕੇ ਵਰਤਾ ਸਕੇ। ਤੇ ਜਦੋਂ ਤੇਰਾ ਹੱਥ ਪਹੁੰਚ ਤਾਂ ਹੋਣੀ ਹੈ ਬੰਦਗੀ ਕਰਕੇ, ਇਬਾਦਤ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ। ਤੇ ਜਦੋਂ ਉੱਥੋਂ ਤੱਕ ਪਹੁੰਚ ਗਿਆ, ਫਿਰ ਮਹਾਰਾਜ ਕਹਿੰਦੇ ਰਲ ਮਿਲ ਖਾਵੈ ਖਰਚੈ ਭਾਈ, ਤੋਟ ਨਾ ਆਵੈ ਵੱਧਦੋ ਜਾਈ, ਆਪ ਵੀ ਵਰਤ ਤੇ ਦੂਜਿਆਂ ਨੂੰ ਵੀ ਵਰਤਾ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਈ ਖਰਚ ਧਨ ਮਾਲ, ਜਿੰਨਾ ਮਰਜ਼ੀ ਖਾਈ ਜਾ ਖਰਚੀ ਜਾ, ਤੂੰ ਦਾਤਾ ਮੰਗਨ ਕੋ ਸਗਲੀ, ਦਾਨ ਦੇਹ ਪ੍ਰਭ ਭਾਨੇ। ਔਰ ਪ੍ਰਭੂ ਤੋਂ ਮੰਗਣ ਆਏ ਪ੍ਰਭੂ ਜਿਹੜੇ ਤੈਨੂੰ ਭਾਉਂਦੇ ਚੰਗੇ ਲੱਗਦੇ ਨੇ, ਔਰ ਵਾਹਿਗੁਰੂ ਹੁਕਮ ਨੂੰ ਮੰਨਣ ਹਾਰੇ ਉਹਨਾਂ ਨੂੰ ਦੀ ਝੋਲੀ ਭਰ ਦੇਣਾ ਹੈ, ਉਹਨਾਂ ਦੇ ਰਹਿਮਤ ਕਰ ਦੇਣਾ ਹੈ ਤੂੰ, ਉਹਦੀਆਂ ਦਾਤਾਂ ਦਿੱਤੀਆਂ ਹੋਈਆਂ ਨੇ। ਖਿਨ ਮੈਂ ਅਵਰ ਖਿਨੈ ਮੈਂ ਅਵਰਾ, ਮਹਾਰਾਜ ਖਿਨ।
ਛਿਨ ਦਾ ਅਰਥ ਜਿਹੜਾ ਹੈ ਨਾ ਸੰਸਕ੍ਰਿਤ ਵਿੱਚ ਕਸ਼ਨ ਕਰਦੇ ਆ, ਕਸ਼ਨ, ਤੇ ਪੰਜਾਬੀ ਵਿੱਚ ਇਸੇ ਦਾ ਥੋੜਾ ਸਮਾਂ, ਅੱਖ ਝਮਕਣ ਜਿੰਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੰਨੇ ਕੁ ਸਮੇਂ ਵਿੱਚ ਮਹਾਰਾਜ ਤੂੰ ਹੋਰ ਦਾ ਹੋਰ ਬਣਾ ਦੇਣਾ। ਇੱਕ ਪਾਸੇ ਮਨੁੱਖ ਰੋ ਰਿਹਾ ਹੁੰਦਾ ਹੈ, ਦੂਜੇ ਪਾਸੇ ਖੁਸ਼ੀ ਦਾ ਸੁਨੇਹਾ ਮਿਲਦਾ, ਉਹ ਖੁਸ਼ ਹੱਸਣ ਲੱਗ ਜਾਂਦਾ। ਤੇ ਖਿਨੇ ਮੈਂ ਅਵਰਾ, ਦੂਜੇ ਛਿਨ ਵਿੱਚ ਉਹੀ ਜਿਹੜਾ ਹੱਸ ਰਿਹਾ ਹੁੰਦਾ ਉਹੀ ਰੋ ਰਿਹਾ ਹੁੰਦਾ। ਇੱਕ ਪਾਸੇ ਦੁੱਖ, ਇੱਕ ਪਾਸੇ ਸੁੱਖ। ਤੂੰ ਮਿੰਟਾਂ 'ਚ ਹਸਾ ਸਕਦਾ ਹੈ, ਮਿੰਟਾਂ 'ਚ ਪਿੱਟਣੇ ਪਵਾ ਸਕਦਾ ਹੈ, ਤੂੰ ਖਿਣ ਦੇ ਵਿੱਚ ਕੁਝ ਕਰ ਸਕਦਾ ਹੈ, ਖਿਣ 'ਚ ਕੁਝ ਕਰ ਸਕਦਾ ਹੈ। ਛਿਨ ਮੈਂ ਨੀਚ ਕੀਟ ਕੂ ਰਾਜ, ਤੂੰ ਰਾਜ ਵੀ ਬਖਸ਼ ਦੇਣਾ ਹੈ। ਅਚਰਜ ਚਲਤ ਤੁਮਾਰੇ, ਤੇਰੇ ਹੈਰਾਨੀ ਕਰਨ ਵਾਲੇ ਕੌਤਕ ਨੇ, ਕਿਸੇ ਦੀ ਸਮਝ ਪਕੜ ਤੋਂ ਪਰੇ ਦੀ ਗੱਲ ਆ। ਮਹਾਰਾਜ ਤੇਰੇ ਘਰ ਦੇ ਅੰਦਰ ਐਸੀ ਅਵਸਥਾ ਆ, ਤੂੰ ਜੋ ਚਾਹੇ ਉਹ ਕਰ ਸਕਦਾ। ਛਿਨ ਮੈਂ ਰਾਊ ਰੰਕ ਕੋ ਕਰਹੀ, ਮਹਾਰਾਜ ਇੱਕ ਕੰਗਾਲ ਨੂੰ ਇੱਕ ਅੱਖ ਝਮਕਣ ਜਿੰਨੇ ਸਮੇਂ ਵਿੱਚ ਬਾਦਸ਼ਾਹ ਬਣਾ ਦੇਣਾ ਹੈ। ਤੇ ਮਹਾਰਾਜ ਜਦੋਂ ਤੂੰ ਚਾਹੇ ਰਾਊ ਰੰਕ ਕਰ ਡਾਰੇ, ਜਿਹੜੇ ਰਾਜੇ ਆ ਉਹਨਾਂ ਨੂੰ ਮੰਗਣ ਲਾ ਦੇਣਾ। ਤੂੰ ਭਾਵੇਂ ਤਾਂ ਮਹਾਰਾਜ ਤੇਰੀ ਇਹ ਵਡਿਆਈ ਰੂੜੋ ਗੂੜੋ ਗਹਿਰ ਗੰਭੀਰੋ ਉੱਚੋ ਅਗਮ ਅਪਾਰੇ। ਵਾਹਿਗੁਰੂ ਰੂੜੋ ਤੂੰ ਅਤੀ ਸੁੰਦਰ ਹੈ। ਜਿੰਨੀ ਦੁਨੀਆ ਦੀ ਸੁੰਦਰਤਾ ਨਾ, ਚਾਹੇ ਫੁੱਲਾਂ 'ਚ, ਚਾਹੇ ਫਲਾਂ 'ਚ, ਚਾਹੇ ਮਨੁੱਖਾਂ ਤੇ, ਚਾਹੇ ਜਾਨਵਰਾਂ ਤੇ, ਉਹ ਸਾਰੀ ਰੱਬ ਤੋਂ ਆ ਰਹੀ ਹੈ, ਰੱਬ ਤੋਂ ਆ ਰਹੀ। ਹੁਣ ਸ਼ੇਰਾਂ ਤੇ ਜਾਨਵਰਾਂ ਤੇ ਕਿੰਨੇ ਚਿੱਤਰਕਾਰੀ ਕੀਤੀ ਆ ਬਈ, ਕਿੰਨੇ ਮੀਨਾਕਾਰੀ ਉਹਨਾਂ ਦੇ ਕੀਤੀ, ਕਿੰਨੇ ਉਹ ਫੁੱਲ ਬੂਟੀਆਂ ਬਣਾਈਆਂ ਨੇ। ਮੋਰ ਦੇ ਪੰਖਾਂ 'ਚ ਕੌਣ ਟਿੱਕੀਆਂ ਬਣਾਉਣ ਗਿਆ ਸੀ, ਉਹ ਕੌਣ ਇੰਨੇ ਰੰਗ ਭਰਨ? ਉਹ ਪ੍ਰਭੂ ਨੇ ਚਿੱਤਰਕਾਰੀ ਕੀਤੀ, ਸਾਰੀ ਸੁੰਦਰਤਾ ਹੈ ਉਹ ਛਿਨ ਮਾਤਰ ਹੈ। ਪ੍ਰਭੂ ਤੂੰ ਇੰਨਾ ਸੁੰਦਰ ਹੈ ਕੋਈ ਕਹਿ ਨਹੀਂ ਸਕਦਾ, ਬਿਆਨਬਾਜ਼ੀ ਤੋਂ ਪਰੇ ਆ ਵਾਹਿਗੁਰੂ। ਔਰ ਤੂੰ ਗੂੜੋ ਗੁਪਤ, ਔਰ ਫੇਰ ਵੀ ਦਿਖਾਈ ਨਹੀਂ ਦਿੰਦਾ, ਤੇਰੇ ਖਜ਼ਾਨੇ ਗੁਪਤ ਰੂਪ ਚ ਨੇ ਮਹਾਰਾਜ। ਔਰ ਗੰਭੀਰੋ ਤੂੰ ਡੂੰਘਾ ਗਹਿਰਾਈ ਵਾਲਾ ਹੈ, ਮਾਪਿਆ ਤੋਲਿਆ ਨਹੀਂ ਜਾ ਸਕਦਾ ਮਹਾਰਾਜ, ਸਭ ਤੋਂ ਉੱਚਾ ਹੈ ਮਹਾਰਾਜ, ਅਗਮ ਪਹੁੰਚ ਤੋਂ ਪਰੇ, ਪਾਰਾਵਾਰ ਤੋਂ ਪਰੇ ਆ, ਤੇਰੇ ਬਰਾਬਰ ਦਾ ਕੋਈ ਨਹੀਂ, ਤੇਰੇ ਅੱਗੇ ਝੁਕਿਆ ਜਾ ਸਕਦਾ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਤੇਰੇ ਵਿੱਚ ਮਿਲਿਆ ਜਾ ਸਕਦਾ। ਇੱਕ ਬੂੰਦ ਪਾਣੀ ਦੀ ਆ, ਉਹ ਸਮੁੰਦਰ ਦਾ ਅੰਤ ਨਹੀਂ ਪਾ ਸਕਦੀ, ਨਦੀ ਦਾ ਅੰਤ ਨਹੀਂ ਲੈ ਸਕਦੀ, ਉਹਦੇ ਵਿੱਚ ਸਮਾ ਸਕਦੀ ਆ ਉਹ ਬੂੰਦ, ਉਹਦਾ ਰੂਪ ਹੋ ਸਕਦੀ। ਐਵੇਂ ਹੀ ਜੀਵ ਜਿਹੜੇ ਆ ਨਾ ਆਪਾਂ, ਪਰਮਾਤਮਾ ਦਾ ਅੰਤ ਨਹੀਂ, ਪਰਮਾਤਮਾ ਦੇ ਵਿੱਚ ਮਿਲ ਕੇ ਉਹਦਾ ਰੂਪ ਹੋ ਸਕਦੇ ਆ, ਉਹਦਾ ਅੰਤ ਨਹੀਂ। ਮਹਾਰਾਜ ਕਹਿੰਦੇ ਸਾਧ ਸੰਗ ਜੋ ਤੁਮੈ ਮਿਲਾਇਓ ਤਉ ਸੁਣੀ ਤੁਮਾਰੀ ਬਾਣੀ। ਜਦੋਂ ਤੂੰ ਤਰੁੱਠਿਆ ਕਿਰਪਾ ਕੀਤੀ ਮਹਾਰਾਜ, ਫਿਰ ਸਾਧ ਸੰਗਤ ਦਾ ਨਾਲ ਮੈਨੂੰ ਮਿਲਾਪ ਬਖਸ਼ਿਆ।
ਤੇ ਸਾਧ ਸੰਗਤ ਵਿੱਚ ਆ ਕੇ ਤੇਰੇ ਬੋਲ ਸੁਣੇ, ਤੇਰੇ ਬਚਨ ਸੁਣੇ, ਤੇਰੇ ਇਲਾਹੀ ਦਰਗਾਹੀ ਨਗਮੇ ਸੁਣੇ, ਤੇ ਮਹਾਰਾਜ ਉਹਨਾਂ ਨੂੰ ਸੁਣਿਆ, ਹਿਰਦੇ 'ਚੋਂ ਉਤਰੇ ਬਚਨ, ਤੇ ਪਤਾ ਲੱਗ ਗਿਆ ਦਾਤਾ ਤੂੰ ਐਸੇ ਕੌਤਕਾਂ ਵਾਲਾ ਹੈ, ਤੂੰ ਐਸਾ ਆ। ਤੇ ਉਹਨੂੰ ਸੁਣ ਕੇ ਮਹਾਰਾਜ ਫਿਰ ਤੇਰੇ ਵਿੱਚ ਸਮਾਉਣ ਦੀ ਚਾਹਤ ਜਗ ਪਈ, ਤੇ ਉਹਨੂੰ ਸੁਣ ਕੇ ਹਿਰਦੇ 'ਚ ਵਸੇ, ਅੰਦਰੋਂ ਬਚਨ ਚੱਲ ਪਏ, ਉਹੀ ਗੁਰੂ ਵਾਲੇ, ਗੁਰਮਤ ਵਾਲੇ, ਗਿਆਨ ਵਾਲੇ, ਪ੍ਰਕਾਸ਼ ਵਾਲੇ। ਤੇ ਫਿਰ ਕੀ ਹੋਇਆ? ਆਨੰਦ ਪਿਆ ਪੇਖਤ ਹੀ ਨਾਨਕ। ਮਹਾਰਾਜ ਕਹਿੰਦੇ ਫਿਰ ਅੰਦਰ ਖੇੜਾ ਆਨੰਦ ਆਉਣ ਲੱਗ ਪਿਆ, ਜਪਦਿਆਂ ਜਪਦਿਆਂ ਦੀਦਾਰ ਹੋਣ ਲੱਗ ਪਿਆ। ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪ੍ਰਤਾਪ ਪੁਰਖ ਨਿਰਬਾਣੀ, ਉਹ ਪੁਰਖ ਜਿਹੜਾ ਸਰਬ ਵਿਆਪਕ ਏ ਔਰ ਨਿਰਬਾਣੀ ਬੰਧਨਾਂ ਤੋਂ ਰਹਿਤ ਏ ਮਰਾਤਬੇ ਵਾਲਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਉਹਦਾ ਤੇਜ ਪ੍ਰਤਾਪ ਹਿਰਦੇ ਦੇ ਵਿੱਚ ਵਸਣ ਲੱਗਾ, ਉਹਦਾ ਕੋਈ ਆਦ ਅੰਤ ਨਹੀਂ ਪਾ ਸਕਦਾ। ਫਿਰ ਆਨੰਦੋ ਅਨੰਦ ਘਣਾ ਮੈਂ ਸੋ ਪ੍ਰਭ ਡੀਠਾ ਰਾਮ, ਉਹ ਪ੍ਰਭੂ ਨੂੰ ਪਾ ਲੈਣਾ ਕੀਤਾ। ਇਹ ਗਰੀਬ ਨਵਾਜ ਨੇ ਸਾਡੇ ਤੇ ਕਿਰਪਾ ਕੀਤੀ ਭਾਈ, ਸਭ ਖੁਸ਼ੀਆਂ, ਸਭ ਸੁੱਖ, ਸਭ ਸੁਵਿਧਾਵਾਂ ਗੁਰੂ ਦੇ ਕਾਰਨ ਹੈ। ਉਹਦਾ ਨਾਮ ਜਪੀਏ, ਨਾਮ ਜਪਣ ਦੇ ਨਾਲ ਜੀਵਨ ਹੈ। ਤੇ ਨਾ ਹੀ ਗੁਰੂ ਕਾਰੋਬਾਰ ਪਰਿਵਾਰ ਕੁਝ ਨਹੀਂ ਛੱਡਣ ਨੂੰ ਕਹਿੰਦਾ। ਤੂੰ ਦੋ ਸਮੇਂ ਉਹਨੂੰ ਯਾਦ ਕਰਿਆ ਕਰ, ਤੁਰਦਾ ਫਿਰਦਾ ਕੰਮ ਆਪਣਾ ਕੀਤੀ ਜਾ। ਜਦੋਂ ਪੰਜ ਮਿੰਟ ਖਾਲੀ ਮਿਲ ਗਏ ਨਾ ਕਾਰੋਬਾਰ ਕਰਦਿਆਂ, ਕੋਈ ਗੱਲਾਂ ਬਾਤਾਂ ਕਰਨ ਵਾਲਾ ਨਹੀਂ, ਤੇ ਉੱਥੇ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਪੋ, ਵਾਹਿਗੁਰੂ ਵਾਹਿਗੁਰੂ ਕਰ। ਅੱਜ ਤਾਂ ਇਲੈਕਟ੍ਰੋਨਿਕ ਮੀਡੀਆ ਹੈ, ਇਹਦਾ ਬੜਾ ਸੁਵਿਧਾਵਾਂ ਨੇ। ਜਿੱਥੇ ਗੀਤ ਸ਼ੀਤ ਸੁਣਦਾ ਹੈ ਉੱਥੇ ਥੋੜ੍ਹਾ ਜਿਹਾ ਕੋਈ ਕਥਾ ਲਾ ਲਾ, ਉੱਥੇ ਕੋਈ ਕੀਰਤਨ ਲਾ ਲਾ, ਗੜੀ ਪੈਣਾ ਹੱਥ ਹੀ ਨਹੀਂ ਉੱਥੇ ਜਾਂਦਾ, ਉਹਨੂੰ ਅੱਗੇ ਲੰਘ ਜਾਂਦਾ। ਉਹ ਕਰਿਆ ਕਰੀਏ, ਅਸੀਂ ਗੁਰੂ ਨਾਲ ਜੁੜੀਏ, ਗੁਰੂ ਵਾਲੇ ਬਣੀਏ। ਸੁੱਖ ਸੁਵਿਧਾਵਾਂ ਉਹਦੇ ਤੋਂ ਮਿਲਣੀਆਂ ਨੇ, ਉਹਦੀ ਬਾਣੀ, ਉਹਦੀ ਗੁਰਮਤ ਨੂੰ ਸੁਣ ਕੇ ਮਿਲਣੀਆਂ ਨੇ। ਔਰ ਗੁਰੂ ਸਾਡੇ ਤੇ ਕਿਰਪਾ ਕਰੇ, ਸਾਨੂੰ ਸੁਮੱਤ ਆਵੇ, ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ, ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਗਰੀਬ ਨਵਾਜ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ। ਸਾਡਾ ਆਇਆ ਸਫਲਾ। ਗਰੀਬ ਨਵਾਜ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਮੱਤ ਬਖਸ਼ਣ, ਸਾਡੀ ਗੁਰੂ ਚਰਨਾਂ ਨਾਲ ਬਨ ਆਵੇ, ਸੁਰਤ ਅੰਦਰ ਸਿਮਰਨ ਚੱਲੇ, ਸਾਡਾ ਜੀਵਨ ਗੁਰੂ ਦੇ ਨਿਰਭਰ ਹੋ ਜਾਵੇ, ਸਾਡਾ ਆਇਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।